N N R news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪਿੰਡ ਦਾ ਨਾਮ ਹੈ ਬੂਟੇ ਦੀਆਂ ਛੰਨਾ, ਜਿਹੜਾ ਕਿ ਮਹਿਤਪੁਰ ਦੇ ਨਜ਼ਦੀਕ ਪੈ ਜਾਂਦਾ। ਜੇਕਰ ਦੂਜੇ ਪਾਸੇ ਆਪਾਂ ਗੱਲ ਕਰੀਏ, ਜਦੋਂ ਮਹਿਤਪੁਰ ਤੋਂ ਜਗਰਾਉਂ ਜਾਈਏ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ ਤਕਰੀਬਨ ਦਸ ਕਿਲੋਮੀਟਰ ਚੜ੍ਹਦੇ ਵਾਲੇ ਪਾਸੇ। ਇਸ ਥਾਂ ਤੇ ਇੰਨਾ ਸਤਲੁਜ ਦਾ ਕਹਿਰ ਸੀ ਕਿ ਦੇਖਿਆ ਨਹੀਂ ਸੀ ਜਾਂਦਾ। ਹਾਲਾਤ ਬਹੁਤ ਤਰਸਯੋਗ ਸੀ ਕੱਲ੍ਹ ਤੱਕ, ਪਰ ਅੱਜ ਪਾਣੀ ਦਾ ਜਲ ਪੱਧਰ ਘਟਿਆ ਤਾਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਜ਼ਰੂਰ। ਢਾਈ ਤੋਂ ਤਿੰਨ ਸੌ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ। ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਤਕਰੀਬਨ ਆਪਾਂ ਮੰਨ ਕੇ ਚੱਲੀਏ ਕਿ ਦੋ ਕਿਲੋਮੀਟਰ ਏਰੀਏ ਦੇ ਵਿੱਚ ਦਰਿਆ ਨੇ ਢਾਹ ਲਾਈ। ਜਿੱਥੋਂ ਤੱਕ ਨਜ਼ਰ ਮਾਰੋਗੇ ਸਾਰਾ ਇੱਥੇ ਪਾਣੀ ਪਾਣੀ ਚੱਲ ਰਿਹਾ। ਪਰ ਜੇਕਰ ਆਪਾਂ ਗੱਲ ਕਰੀਏ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਦੀ, ਤਾਂ ਦਰਿਆ ਦਾ ਪਾਣੀ ਇੱਥੋਂ ਤਕਰੀਬਨ ਪੰਜ ਸੌ ਮੀਟਰ ਤੋਂ ਜ਼ਿਆਦਾ ਪਿੱਛੇ ਸੀ, ਪਰ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਹੋ ਗਏ। ਦੇਖ ਸਕਦੇ ਹੋ ਕਿੰਨੀਆਂ ਕਿੰਨੀਆਂ ਇਹ ਭੀੜਾਂ ਦਰਿਆ ਦੇ ਖੰਮਾਂ ਕਿਨੂੰ ਆਪਾਂ ਕਹਿ ਦਿੰਦੇ ਹਾਂ, ਦਰਿਆ ਦੇ ਵਿੱਚ ਡਿੱਗੀਆਂ ਹੋਈਆਂ ਨੇ। ਤਾਂ ਤਕਰੀਬਨ ਟੋਟਲੀ ਹਾਲਾਤ ਇਸ ਤਰ੍ਹਾਂ ਦੇ ਰਹੇ। ਕੱਲ੍ਹ ਵੀ ਪਾਣੀ ਨੇ ਢਾਹ ਬਹੁਤ ਜ਼ਿਆਦਾ ਲਾਈ ਸੀ, ਅੱਜ ਬਚਾਇਆ ਕਿਉਂਕਿ ਅੱਜ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ। ਤਾਂ ਇੱਕ ਵੱਡੀ ਤਸਵੀਰ ਦਿਖਾ ਰਿਹਾ ਜੋ ਵੱਡੀ ਤਬਾਹੀ ਦੀ ਤਸਵੀਰ ਸੀ। ਅੱਜ ਦਰਿਆ ਸਤਲੁਜ ਦਾ ਪਾਣੀ ਇੱਕ ਫੁੱਟ ਤੱਕ ਘਟਿਆ। ਜੇਕਰ ਦੂਜੇ ਪਾਸੇ ਗੱਲ ਕਰੀਏ, ਇੱਧਰ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਇੱਧਰ ਤੁਸੀਂ ਨਜ਼ਰ ਮਾਰੋਗੇ ਤਾਂ ਅੱਗੇ ਝੋਨਾ ਸੀ, ਉਹ ਬਿਲਕੁਲ ਖਤਮ ਹੋ ਚੁੱਕਿਆ। ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਪਾਣੀ ਬਹੁਤ ਸਾਰਾ ਇਕੱਠਾ ਇੱਕ ਥਾਂ ਤੇ ਖੜ ਗਿਆ। ਤਾਂ ਇਸ ਜਗ੍ਹਾ ਤੋਂ ਹੁਣ ਆਪਾਂ ਗੱਲ ਕਰੀਏ, ਜੇਕਰ ਧੂਸੀ ਬੰਨ ਦੀ ਗੱਲ ਕਰੀਏ ਤਾਂ ਆਹ ਵਾਲੀ ਸਾਈਡ ਧੂਸੀ ਬੰਨ ਹੈ। ਤਾਂ ਉਹ ਹੁਣ ਦਰਿਆ ਤਕਰੀਬਨ ਇੱਥੋਂ ਇਸ ਸਾਈਡ ਤੋਂ ਤਿੰਨ ਸੌ ਮੀਟਰ, ਔਰ ਜੇਕਰ ਅੱਗੇ ਉਹਦੇ ਆਪਾਂ ਇੱਧਰੋਂ ਦੀ ਗੱਲ ਕਰ ਦਈਏ ਤਾਂ ਫਿਰ ਉੱਥੋਂ ਦੋ ਸੌ ਮੀਟਰ ਦਰਿਆ ਜੋ ਧੂਸੀ ਬੰਨ ਮੌਜੂਦ ਹੈ। ਤਾਂ ਲੋਕਾਂ ਦੀ ਲਗਾਤਾਰ ਇੱਥੇ ਮੰਗ ਰਹੀ ਹੈ ਵੀ ਜਿਸ ਤਰ੍ਹਾਂ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ, ਵੀ ਪੱਥਰ ਲੱਗਣੇ ਚਾਹੀਦੇ ਹੈ ਤਾਂ ਜੋ ਬਚਾਅ ਹੋ ਸਕੇ। ਇਸ ਵਾਰ ਤਕਰੀਬਨ ਤਿੰਨ ਵਾਰ ਪਾਣੀ ਆ ਚੁੱਕਾ, ਤਿੰਨੋਂ ਵਾਰ ਇੱਥੇ ਵੱਡੀ ਢਾਹ, ਵੱਡਾ ਖੋਰਾ ਲੱਗਿਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਸ ਤਰ੍ਹਾਂ ਪਹਾੜੀ ਇਲਾਕੇ ਦੇ ਵਿੱਚ ਬਾਰਿਸ਼ ਪੈਂਦੀ ਹੈ ਤਾਂ ਫਿਰ ਹਾਲਾਤ ਇੱਥੇ ਬਹੁਤ ਜ਼ਿਆਦਾ ਚਿੰਤਾਜਨਕ ਹੋ ਸਕਦੇ ਹੈ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, N N R news, ਦਰਿਆ ਸਤਲੁਜ।